ਜਦੋਂ ਵੀ ਸੀਚੇਵਾਲ ਸਾਹਿਬ ਫਾਈਲ ਲੈ ਕੇ ਆਉਣਗੇ, ਮੈਂ ਅੱਖਾਂ ਮੀਟ ਕੇ ਹਰੇ ਪੈਨ ਸਾਈਨ ਕਰੂੰਗਾ।
ਪਰ ਕੁਛ ਨਹੀਂ ਹੋਇਆ ਇੱਥੇ ਤੁਹਾਡੀ।
ਬਾਦਲ ਸਾਹਿਬ ਵੀ ਆਏ, ਕੈਪਟਨ ਸਾਹਿਬ ਵੀ ਆਏ, ਸਾਰੇ ਕਹਿ ਕੇ ਪੱਕੀ ਸੜਕ ਬਣਾਵਾਂਗੇ। ਸਭ ਕੋਈ ਕੋਈ ਮੁੜ ਕੇ ਬੋਰਡ ਦਾ ਨਹੀਂ ਇੱਥੇ, ਕੋਈ ਪੁੱਛਦਾ ਨਹੀਂ ਸਾਨੂੰ ਮੁੜ ਕੇ ਆ ਕੇ ਇੱਥੇ ਕੋਈ ਨਹੀਂ ਆਉਂਦਾ।
ਆਏ ਸਾਲ ਪਿੰਡ ਵਾਲੇ ਰੁੜਦੇ ਨੇ।
ਹਰ ਸਾਲ ਲੁੱਟਦੇ ਪਿੰਡਾਂ ਵਾਲੇ। ਜਦੋਂ ਅੱਠ ਛਾੜ ਆਇਆ, ਉਦੋਂ ਬਾਦਲ ਸਾਹਿਬ ਆਏ ਸੀ, ਕਹਿੰਦੇ ਮੈਂ ਪੱਕੀ ਸੜਕ ਬਣਾਉਂਦਾ ਬੰਦ ਤੇ ਕੋਈ ਨਹੀਂ ਮੁੜ ਕੇ ਬਾਅਦ ਚ ਆਇਆ।
ਅੱਛਾ। ਹੂੰ ਹੂੰ
ਬਾਅਦ ਚ ਕੈਪਟਨ ਸਾਹਿਬ ਵੀ ਆਏ, ਉਹ ਕਹਿ ਕੇ ਅਸੀਂ ਮੈਂ ਮੈਂ ਪੱਕੀ ਸੜਕ ਬਣਾਵਾਂਗੇ।
ਤਾਂ ਸਰਕਾਰ ਕਹਿੰਦੀ ਇਹ ਪਾਲਿਸੀਆਂ ਬਣਾਵਾਂਗੇ ਮਾਈਨਿੰਗ ਦੀਆਂ, ਰੇਤਾ ਕੱਢਾਂਗੇ, ਦਰਿਆ ਨਾਲੇ ਸਾਫ਼ ਹੋਣਗੇ, ਫਿਰ ਕਦੋਂ ਹੋਣਗੇ?
ਇਹ ਜਦੋਂ ਸਾਰੇ ਖਤਮ ਹੋ ਗਏ ਉਹਦੇ ਹੋਣਗੇ।
ਹੈਂ?
ਇਹ ਸਾਰੇ ਵਾਅਦੇ ਝੂਠੇ ਵਾਅਦੇ ਆ, ਇਹ ਝੂਠੇ ਵਾਅਦੇ ਆ।
ਝੂਠੇ ਵਾਅਦੇ ਹੋਏ ਸਾਡੇ ਨਾਲ, ਝੂਠੇ ਵਾਅਦੇ।
ਕੋਈ ਸਾਡੀ ਨਹੀਂ ਬੋਲਦਾ ਬਾਈ, ਝੂਠੇ ਵਾਅਦੇ ਸਾਡੇ ਨਾਲ।
ਆ ਤੀਜਾ ਆਂਦਾ ਵੀ ਉਹ ਵੀ ਬਾਤੀ ਆ।
ਪਰ ਤੁਸੀਂ ਤੇ ਇਸ ਜਲੰਧਰ ਜ਼ਿਲ੍ਹੇ ਦੇ ਵਿੱਚ ਹੀ ਖੜੇ ਹੋ ਤੇ ਜਲੰਧਰ ਜਿਮਨੀ ਚੋਣ ਹੋ ਰਹੀ ਹੈ ਤੇ ਤੁਸੀਂ ਸੀਐਮ ਸਾਹਿਬ ਨਾਲ ਗੱਲ
ਭਾਈ ਗੱਲ ਬਹੁਤ ਵਾਰੀ ਕੀਤੀ ਅਸੀਂ ਭਾਈ, ਬਹੁਤ ਵਾਰੀ ਬੇਨਤੀ ਕੀਤੀ ਆ, ਪਰ ਸਾਡੀ ਗੱਲ ਕੋਈ ਨਹੀਂ ਸੁਣ ਰਿਹਾ।
ਅੱਛਾ ਅੱਛਾ ਹੂੰ ਹਾਂਜੀ।
ਹਾਂਜੀ ਭਾਜੀ।
ਗੱਲਾਂ ਕਰਕੇ ਚੱਲ ਜਾਂਦਾ, ਤੀਜਾ ਆ ਗਿਆ ਵਾ, ਦੋ ਅੱਗੇ ਘੱਲਦੇ ਆ, ਤੀਜਾ ਵੀ ਉਹੋ ਜਿਹਾ ਹੀ ਆ।
ਭਾਜੀ ਸਾਡੀ ਮੌਤ ਸਾਡੇ ਸਿਰ ਤੇ ਉਗਲੀ ਸਾਡੀ ਮੌਤ।
ਹੂੰ
ਹਾਂਜੀ, ਇਹ ਹਰ ਸਾਡੀ ਮੌਤ ਦਾ ਕਾਰਨ ਬਣਦੇ ਆ।
ਬਿਲਕੁਲ ਜੀ। ਦੇਖੋ ਕਿ ਫਸਲਾਂ ਨਹੀਂ ਰੁੜਦੀਆਂ, ਜ਼ਮੀਨਾਂ ਵੀ ਰੁੜ ਜਾਂਦੀਆਂ, ਉੱਚੀਆਂ ਨੀਵੀਆਂ ਹੋ ਜਾਂਦੀਆਂ, ਇਹਨਾਂ ਪਰਿਵਾਰਾਂ ਦੇ ਚਾਅ ਰੁੜ ਜਾਂਦੇ ਨੇ ਵੀ ਇਹ ਇਸ ਵਾਰ ਫਸਲ ਤੋਂ ਅਸੀਂ ਟਰੈਕਟਰ ਲੈਣਾ ਹੈ, ਗੱਡੀ ਲੈਣੀ ਹੈ, ਬੱਚੇ ਨੂੰ ਪੜ੍ਹਾਉਣਾ ਹੈ, ਮਕਾਨ ਪਾਉਣਾ ਹੈ।
ਬਿਲਕੁਲ ਭਾਈ, ਬਿਲਕੁਲ ਬਿਲਕੁਲ ਜੀ। ਅਸੀਂ ਕਰਜ਼ੇ ਦੇ ਮਾਰੇ ਭਾਈ, ਬਿਲਕੁਲ
ਉਹ ਚਾਅ ਜਿੰਨੇ ਵੀ ਹੁੰਦੇ ਨੇ, ਮੈਨੂੰ ਲੱਗਦਾ ਚਾਅ ਵੀ ਪਾਣੀ ਹੜ੍ਹਾਂ ਦੇ ਪਾਣੀ ਦੇ ਵਿੱਚ ਹੀ ਰੁੜ ਜਾਂਦੇ ਨੇ।
ਸਾਡੀ ਬੈਂਕ ਵਾਲੇ ਸਾਡੇ ਘਰਾਂ ਕੇ ਮਾਰ ਮਾਰਦੇ ਰੋਜ਼, ਕਰਜ਼ਾ ਵਾਪਸ ਕਰੋ, ਪਰ ਕਰਜ਼ਾ ਕਿੱਥੋਂ ਵਾਪਸ ਕਰੀਏ ਅਸੀਂ? ਸਾਡੀ ਫਸਲ ਨਹੀਂ ਹੋ ਰਹੀ।
ਹੂੰ ਰਜਿਸਟਰੀ ਵਾਲੇ ਜਿਹੜੀਆਂ ਪੈਲੀਆਂ ਰੁੜ ਜਾਂਦੀਆਂ ਤੇ ਕਬਜ਼ੇ ਵਾਲਿਆਂ ਨੂੰ ਪੂਰੀ ਪਾਵਰ ਦਿੱਤੀ ਵਿੱਚ ਦਰਿਆ ਦੇ
ਹਰ ਸਾਲ ਦਾ ਹੜ੍ਹ ਆ ਜਾਂਦਾ ਸਾਡੇ।
ਭਾਈ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਈ, ਸਹੀ ਗੱਲ ਹੈ, ਬਿਲਕੁਲ ਸਹੀ।
ਝੋਨਾ ਲਾਇਆ ਹੈ।
ਹਾਂਜੀ ਭਾਈ, ਇਹ ਸਰਕਾਰ ਦੀਆਂ ਮਿਹਰਬਾਨੀਆਂ।
ਇਹ ਕਿਉਂ ਲਾਇਆ ਉਹਨਾਂ ਨੇ ਝੋਨਾ? ਸ਼ਹਿ ਤੇ ਆ ਸਰਕਾਰੀ ਬੰਦੇ ਨੇ।
ਹਾਂਜੀ, ਸਰਕਾਰ ਦੀਆਂ ਮਿਹਰਬਾਨੀਆਂ।
ਅੱਛਾ।
ਜੇ ਕਿਸਾਨ ਨਿਸ਼ਾਨਦੇਹੀ ਕਰਾਉਂਦਾ, ਉਹਦੇ ਉੱਤੇ ਜੇ ਕੋਈ ਅਹ, ਨਿਸ਼ਾਨੀ ਪੜਦਾ ਤਾਂ ਕਾਰਵਾਈ ਹੁੰਦੀ ਆ।
ਹਾਂ
ਇਹ ਸਰਕਾਰੀ ਨਿਸ਼ਾਨਦੇਹੀ ਹੋਈ, ਝੰਡੀਆਂ ਪੱਟੀਆਂ ਗਈਆਂ, ਕਿਸੇ ਨੇ ਕੁਛ ਨਹੀਂ ਕਿਹਾ, ਕਿਸੇ ਨੇ ਪੁੱਛਿਆ ਤੱਕ ਨਹੀਂ ਗਿਆ ਵੀ
ਹਾਂ
ਇੱਥੇ ਅੱਜ ਕੋਈ ਸੀਐਮ ਮੌਕੇ ਦਾ ਮੰਤਰੀ ਆ ਗਿਆ ਨਾ, ਉਹਨੇ ਕਹਿਣਾ ਆਪਣਾ ਕੰਮ ਹੋ ਜਾਊਗਾ, ਅਸੀਂ
ਕਿਉਂ ਪੱਟੀਆਂ ਗਈਆਂ ਝੰਡੀਆਂ।
ਹੂੰ ਅੱਛਾ, ਵੀ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ।
ਧਰਨਾ ਚੱਕ ਗੱਲੀ ਬਾਤੀਆਂ ਉੱਥੇ ਉੱਥੇ। ਹਾਂਜੀ ਹਾਂਜੀ। ਮੁੜ ਭਾਜੀ ਅਠਾਸੀ ਸਾਡਾ ਹੜ੍ਹ ਆਇਆ, ਪਚਾਸੀ ਸਾਡਾ ਅਠਾਸੀ ਚ ਆਇਆ, ਫਿਰ ਅੱਠ ਚ ਆਇਆ, ਫਿਰ ਉੱਨੀ ਚ ਆਇਆ, ਫਿਰ ਤੇਈ ਚ ਆਇਆ।
ਕਿੰਨੇ ਸਾਲ ਹੋ ਗਏ ਰੁੜਦਿਆਂ ਨੂੰ? ਹੂੰ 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 ਅਠਾਰਾਂ ਚ ਵੀ ਆਇਆ।
ਹਾਂਜੀ ਹਾਂਜੀ
ਹਾਂਜੀ, ਯਾਨੀ ਕਿ ਚੌਵੀ ਚ ਵੀ ਤਿਆਰੀ ਪੂਰੀ ਹੈ।
ਪੂਰੀ
ਭਾਈ, ਪੂਰੀ ਪੂਰੀ ਤਿਆਰੀ
ਦਰਿਆ ਵੀ
ਪੂਰੀ ਤਿਆਰੀ ਭਾਈ।
ਭਾਜੀ,
ਪੂਰਾ ਚੜਿਆ ਪਿਆ, ਮੈਂ ਦੇਖ ਰਿਹਾ।
ਡਰ ਦਾ ਡਰ ਲੱਗਦਾ ਭਾਜੀ
ਭਾਜੀ ਪੂਰੀ ਤਿਆਰੀ ਭਾਜੀ।
ਅਜੇ ਅਜੇ ਵੇਖੋ ਮਾਨਸੂਨ ਨੇ ਅਜੇ ਦਸਤਕ ਦਿੱਤੇ ਨੇ ਪੰਜਾਬ ਦੇ ਵਿੱਚ, ਦਰਿਆ ਮਗਰੋਂ ਪਹਾੜਾਂ 'ਚ ਬੜੀ ਬਰਸਾਤ ਹੋਣ ਦੀ, ਦਰਿਆ ਪੂਰੇ ਜੋਬਨ ਤੇ ਆ।
ਸਾਨੂੰ ਇਸ ਚੀਜ਼ ਤੋਂ। ਹਾਂਜੀ ਹਾਂਜੀ। ਪਹਿਲੇ ਪਹਿਲੇ ਦਰਿਆ ਭਾਜੀ ਕੰਢਿਆਂ ਤੋਂ ਕੰਢੀ ਹੋਇਆ ਪਿਆ ਤੇ ਗਾਂਹ ਕੀ ਬਣੂਗਾ ਜੀ?
ਭਾਜੀ ਉਹ ਸਾਰਾ ਪਾਣੀ ਇੱਥੇ ਆ ਰਿਹਾ, ਹਿਮਾਚਲ ਦਾ ਪਾਣੀ ਸਾਰਾ ਇੱਥੇ ਪਾਣੀ ਆ ਰਿਹਾ ਉਹ।
ਹੂੰ ਇਹ ਸਰਕਾਰ ਦੇ ਕੋਈ ਪੁਖਤਾ ਪ੍ਰਬੰਧ ਹੈ ਨਹੀਂ।
ਭਾਜੀ ਕੋਈ ਪ੍ਰਬੰਧ ਨਹੀਂ ਹੋਇਆ ਸਰਕਾਰ ਦੇ।
ਸੰਨ ਅਠਾਸੀ ਤੋਂ ਲੈ ਕੇ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ।
ਅੱਛਾ।
ਇੱਥੋਂ ਤੱਕ ਵੀ ਚਾਲੀ ਪਿੰਡ ਰੁੜਦੇ ਆ, ਕੋਈ ਪ੍ਰਬੰਧ ਨਹੀਂ ਕੀਤਾ।
ਹੂੰ
ਉਹਨੂੰ ਕਰੋੜਾਂ ਰੁਪਈਆਂ ਦੀ ਗ੍ਰਾਂਟ ਦਿੱਤੀ ਜਾਂਦੀ ਆ ਚਾਲੀਆਂ ਪਿੰਡਾਂ ਨੂੰ, ਪਰ ਉਹ ਇੱਥੇ ਜਿਹੜੇ ਮੁਆਵਜ਼ਾ ਵਜੋਂ ਦਿੱਤਾ ਜਾਂਦਾ, ਪਰ ਜਿਹੜਾ ਪ੍ਰਬੰਧ ਨੂੰ ਪ੍ਰਬੰਧ ਜਿਹੜਾ ਇਹਨੂੰ।
ਹੂੰ ਮੁਆਵਜ਼ਾ। ਹੂੰ
ਸਾਨੂੰ ਕਿਸੇ ਨੂੰ ਮੁਆਵਜ਼ਾ ਵੀ ਕੋਈ ਮਿਲਿਆ।
ਪਰ ਇਸੇ ਇਸੇ ਬੰਨ ਤੇ ਖੜ ਕੇ ਸੀਐਮ ਸਾਹਿਬ ਨੇ ਕਿਹਾ ਕੁਕੜੀਆਂ ਦੇ ਦਿਆਂਗੇ, ਚੂਚਿਆਂ ਦੇ, ਬੱਕਰੀਆਂ, ਭੇਡਾਂ ਦੇ।
ਸਾਨੂੰ ਤੇ ਮੈਂ ਕਿਹਾ ਜੀ ਕੁਕੜੀਆਂ, ਮਹਾਰਾਜ ਸਾਡੇ ਪਸ਼ੂ ਰੁੜ ਗਏ, ਸਾਡੇ ਖਾਣੇ ਰੁੜ ਗਏ, ਸਾਡੇ ਦਾਣੇ ਰੁੜ ਗਏ, ਸਾਡਾ ਸਾਰਾ ਕੁਝ ਖਤਮ ਹੋ ਗਿਆ, ਫਸਲਾਂ ਰੁੜ ਗਈਆਂ, ਅਸੀਂ ਲੋਕ ਦਿਹਾੜੀਆਂ ਤੇ ਆ ਗਏ। ਜੇ ਸਰਕਾਰ ਨੇ ਇੱਕ ਰੁਪਈਆ ਵੀ ਦਿੱਤਾ ਹੋਵੇ।
ਅਸੀਂ ਝੋਨਾ ਦੋਹਰੇ ਦੋਹਰੇ ਝੋਨਾ ਲਾਇਆ, ਸੱਤ ਸੱਤ ਹਜ਼ਾਰ ਰੁਪਏ ਦਿੱਤਾ, ਸਵਾਹ ਵੀ ਨਹੀਂ ਕੱਖ ਨਹੀਂ ਦਿੱਤਾ ਇੱਕ
ਕਹਿੰਦੇ ਪਨੀਰੀ ਵੀ ਦਿਆਂਗੇ, ਮੈਂ ਕੱਦੂਆਂ ਦੇ ਕੱਦੂਆਂ ਦੇ ਪੈਸੇ ਵੀ ਦਿਆਂਗਾ।
ਗੱਲਾਂ ਨਾਲ ਜੋ ਮਰਜ਼ੀ ਕਰ ਲਈਏ, ਇਹ ਗੱਲਾਂ ਦੇ ਕੜਾਹ ਬਣਦੇ ਆ, ਲੇਕਿਨ ਦੇ, ਦੇ ਕੁਛ ਨਹੀਂ ਹੁੰਦਾ ਇੱਥੇ।
ਰੁਪਈਆ ਨਹੀਂ। ਸਭ ਗੱਲਾਂ ਦਾ ਕਿਹੜਾ ਬਣਾਇਆ ਇਹਨਾਂ ਨੇ।